10000 ਵਾਲਾ ਕੋੰਟ ਪੈਂਟ ਸਿਰਫ 2995 ਚ ਲੈ ਜਾਓ, ਰੰਗ ਜਿਹੜਾ ਮਰਜ਼ੀ ਲੈ ਜਾਓ। 3 ਪੀਸ ਕੋੰਟ ਪੈਂਟ 3760 ਚ ਸਿਲਾਈ ਕਰਕੇ ਦੇਣੀ ਆ। 6500 ਰੁਪਏ ਦੇ ਵਿੱਚ ਸਿਲਾਈ ਸਮੇਤ ਸ਼ੇਰਵਾਨੀ ਲੈ ਜਾਓ। ਬਾਸਕਟਾਂ ਦੇ ਵਿੱਚ ਸਾਡੇ ਕੋਲ ਰੰਗ ਬਹੁਤ ਆ, ਸਾਡੇ ਕੋਲ ਡਿਜ਼ਾਈਨ ਬਹੁਤ ਆ। ਇੱਥੇ 25 2500, 3 300 ਵਾਲੇ ਕੁੜਤੇ ਪਜਾਮੇ ਦਾ ਕੱਪੜਾ 700 ਰੁਪਏ 'ਚ ਮਿਲਦਾ।
ਬਾਜ਼ਾਰ ਦੇ ਵਿੱਚ ਜਿਹੜੇ 15 15 20 20 ਹਜ਼ਾਰ ਦਾ ਕੋੰਟ ਪੈਂਟ ਬਣਦਾ, ਉਹ ਵੀ 5-6 ਹਜ਼ਾਰ 'ਚ ਰੈਡੀ ਕਰਕੇ ਦੇ ਦਿੰਨੇ ਆ।
ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਆ, ਤੁਸੀਂ ਇਹ ਵਿੱਚ ਵੀ ਚੈੱਕ ਚੁੱਕ ਲੈ ਲਓ, ਲਾਈਨਾਂ, ਪਲੇਨ, ਪ੍ਰਿੰਟਡ, ਸਾਰੀ ਵੈਰਾਈਟੀ ਮਿਲ ਜਾਂਦੀ ਆ। ਚੈੱਕ ਕਰ ਲਓ, ਰੰਗ ਰੂੰਗ ਸਾਰੇ ਹੈਗੇ ਆ।
ਧੁੰਦਾਂ ਦੇ ਵਿੱਚ ਲੌਂਗ ਕੋਟ ਬਣਾਉਣਾ ਕਿਸੇ ਨੇ, ਕਿਸੇ ਨੇ ਕੋੰਟ ਪੈਂਟ ਬਣਾਉਣਾ, ਇਹ ਪਿਓਰ ਵੂਲ ਦੀਆਂ ਆਈਟਮਾਂ, ਨੈਚੁਰਲ ਪਿਓਰ ਵੂਲ ਦੀਆਂ ਆਈਟਮਾਂ ਵਾ, ਜਿਸ 'ਚ ਤੁਹਾਨੂੰ ਠੰਡ ਨਹੀਂ ਲੱਗੂਗੀ।
ਸਲੋ ਜੀ, ਇਸ ਵੇਲੇ ਪੰਜਾਬ ਦੇ ਮੁੰਡਿਆਂ ਦੇ ਚਿਹਰੇ ਤੇ ਆ ਗਈ ਖੁਸ਼ੀ। ਕਹਿੰਦੇ ਜਦੋਂ ਅੱਗੇ ਵਿਆਹ ਸ਼ਾਦੀਆਂ ਆਉਂਦੇ ਸੀ, ਅਸੀਂ ਬਾਜ਼ਾਰਾਂ 'ਚ ਜਾਂਦੇ ਸੀ, ਸਾਡੀਆਂ ਜੇਬਾਂ ਤੇ ਡਾਕੇ ਪੈਂਦੇ ਸੀ, ਪਰ Matushree ਦਸਤਾਰ ਨੇ ਤਾਂ ਫਾਇਦੇ ਕਰਤੇ। ਹੁਣ ਕਹਿੰਦੇ ਵਿਆਹਾਂ ਤੇ ਜਾਣ ਲਈ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਕੋੰਟ ਪੈਂਟ ਲੈ ਕੇ ਜਾਂਦੇ ਆ, ਰੇਟ ਵੀ ਘੱਟ ਹੁੰਦਾ। ਹੁਣ ਰੇਟ ਵੀ ਸੁਣ ਲਓ, ਤੁਸੀਂ ਬਾਜ਼ਾਰ 'ਚ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਜਿਹੜੇ ਮਰਜ਼ੀ ਸਟੂਡੀਓ ਚਲ ਜਾਓ, 10-10 ਹਜ਼ਾਰ ਰੁਪਏ ਤੋਂ ਘੱਟ ਕੋਈ 2 ਪੀਸ ਕੋੰਟ ਪੈਂਟ ਨਹੀਂ ਦਿੰਦਾ। Matushree ਦਸਤਾਰ ਤੇ ਆ ਜਾਓ, 10,000 ਵਾਲਾ ਕੋੰਟ ਪੈਂਟ ਸਿਰਫ 2995 ਚ ਲੈ ਜਾਓ, ਰੰਗ ਜਿਹੜਾ ਮਰਜ਼ੀ ਲੈ ਜਾਓ। 3 ਪੀਸ ਕੋੰਟ ਪੈਂਟ ਆਹ ਦੇਖੋ, ਇਹਦੀ ਫਿਨਿਸ਼ਿੰਗ ਦੇਖੋ, ਸਟਿਚਿੰਗ ਚੈੱਕ ਕਰ ਲਓ। 3 ਪੀਸ ਕੋੰਟ ਪੈਂਟ ਕੋਈ 15,000 ਮੰਗਦਾ, ਕੋਈ 18,000 ਮੰਗਦਾ। Matushree ਦਸਤਾਰ ਨੇ ਠੋਕ ਵਜਾ ਕੇ ਲਿਖ ਕੇ ਲਾਤਾ, 3 ਪੀਸ ਕੋੰਟ ਪੈਂਟ 3760 ਚ ਸਿਲਾਈ ਕਰਕੇ ਦੇਣੀ ਆ। ਆਹ ਦੇਖ ਲਓ ਵੀ ਕਿੰਨੀਆਂ ਸੋਹਣੀਆਂ ਕਢਾਈ ਕੱਢੀਆਂ ਰਾਇਲ ਸ਼ੇਰਵਾਨੀਆਂ। ਕਿੰਨੇ ਦੀਆਂ ਬਾਜ਼ਾਰ 'ਚ? 15,000, 17,000, 18,000, ਪਰ ਇੱਥੇ ਆ ਜਾਓ, 18 18,000 ਨਹੀਂ ਖਰਚਣਾ, 6500 ਰੁਪਏ ਦੇ ਵਿੱਚ ਸਿਲਾਈ ਸਮੇਤ ਸ਼ੇਰਵਾਨੀ ਲੈ ਜਾਓ। ਬਾਸਕਟਾਂ ਦੇ ਵਿੱਚ ਸਾਡੇ ਕੋਲ ਰੰਗ ਬਹੁਤ ਆ, ਸਾਡੇ ਕੋਲ ਡਿਜ਼ਾਈਨ ਬਹੁਤ ਆ। ਜਿੱਦਾਂ ਦੀਆਂ ਮਰਜ਼ੀ ਜੇਬਾਂ ਲਵਾ ਲਓ, ਜਿੱਦਾਂ ਦੇ ਮਰਜ਼ੀ ਬਟਨ ਲਵਾ ਲਓ, ਡਿਜ਼ਾਈਨ ਕਰ ਦਿਆਂਗੇ ਬਹੁਤ ਜ਼ਿਆਦਾ ਵਧੀਆ। 2500 ਰੁਪਈਆ ਨਹੀਂ ਲੈਣਾ, 3000 ਨਹੀਂ ਲੈਣਾ। ਇੱਥੇ 25 2500, 3 300 ਵਾਲੇ ਕੁੜਤੇ ਪਜਾਮੇ ਦਾ ਕੱਪੜਾ 700 ਰੁਪਏ 'ਚ ਮਿਲਦਾ। ਹੁਣ ਕੋਈ ਕਹਿੰਦਾ ਵੀ ਅਸੀਂ ਡਿਜ਼ਾਈਨਰ ਬਣਾਉਣਾ ਆ, ਸਾਨੂੰ ਇੰਡੋ ਵੈਸਟਰਨ ਬਣਾ ਦਿਓ, ਸਾਨੂੰ ਡਿਜ਼ਾਈਨ ਰੈਡੀ ਕਰ ਦਿਓ, ਉਹ ਵੀ ਅਸੀਂ ਕਰ ਦਿੰਦੇ ਹੈਗੇ ਆ।
Matushree ਦਸਤਾਰ ਦਾ ਕੱਪੜਾ ਆਪਦਾ, ਸਟਿਚਿੰਗ ਆਪਦੀ, ਟੇਲਰ ਆਪਦੇ। ਤੇ ਦੂਸਰੀ ਗੱਲ ਇਹ ਆ, ਕੋਈ ਇੱਕ ਦੋ ਰੰਗ ਦਿਖਾ ਕੇ ਨਹੀਂ ਅਸੀਂ ਕਸਟਮਰ ਨੂੰ ਕਹਿੰਦੇ ਵੀ ਭਾਜੀ ਇਹਨਾਂ ਚੋਂ ਪਸੰਦ ਕਰ ਲਓ ਤੇ 2995 ਚੱਕ ਕੇ ਲੈ ਜਾਓ, 3760 ਚੱਕ ਕੇ ਲੈ ਜਾਓ। ਪਰ Matushree ਦਸਤਾਰ ਨੇ ਆਹ ਧਾਂਕਾ ਲਾਤੀਆਂ, ਲੈਣਾਂ ਲਾਤੀਆਂ ਲੰਬੀਆਂ ਲੰਬੀਆਂ। ਆਹ 2995 ਤੇ 3760 ਦੇ ਵਿੱਚ ਤੁਹਾਨੂੰ ਡਿਜ਼ਾਈਨਿੰਗ ਕੁਆਲਿਟੀ ਦਵਾਂਗੇ ਟੌਪ ਦੀ। ਔਰ ਗੱਲ ਇੱਥੇ ਨਹੀਂ ਮੁੱਕਦੀ, ਬਾਜ਼ਾਰਾਂ 'ਚ ਭਾਜੀ 20 20 25 25 ਹਜ਼ਾਰ ਦੇ ਵੀ ਕੋੰਟ ਪੈਂਟ ਮਿਲਦੇ ਆ।
ਸਵਾਲ ਤੁਹਾਡੇ ਤੇ ਇਹ ਵੀ ਉੱਠਦਾ ਕਿਤੇ ਇਦਾਂ ਤਾਂ ਨਹੀਂ ਹੈਗਾ ਵੀ ਇੱਕ ਦੋ ਰੰਗ ਰੱਖੇ ਤੇ ਬਾਕੀ ਸਾਰਾ ਉੱਪਰਲੀ ਰੇਂਜ।
ਬਿਲਕੁਲ ਭਾਜੀ, ਮੈਂ ਪਹਿਲਾਂ ਹੀ ਦੱਸਤਾ, ਰੰਗ ਆ ਚੈੱਕ ਕਰੋ ਜੀ, ਇਹਦੇ ਵਿੱਚ ਵੀ ਸਾਡੇ ਕੋਲ 30 ਤੋਂ 35 ਤੋਂ ਰੰਗ ਹਾਜ਼ਰ ਪਏ ਆ ਇੱਕ ਕੁਆਲਿਟੀ 'ਚ। ਔਰ ਅਸੀਂ ਇਹਦੇ ਵਿੱਚ ਤਿੰਨ ਕੱਪੜੇ ਦਿੰਨੇ ਪਏ ਆ, ਤਿੰਨ ਤਰ੍ਹਾਂ ਦਾ ਕੱਪੜਾ।
ਤੇ ਰੇਟ 2995 ਦੇ 3760। ਬਾਜ਼ਾਰ ਦੇ ਵਿੱਚ ਜਿਹੜੇ 15 15 20 20 ਹਜ਼ਾਰ ਦਾ ਕੋਟ ਪੈਂਟ ਬਣਦਾ, ਉਹ ਵੀ 5-6 ਹਜ਼ਾਰ 'ਚ ਰੈਡੀ ਕਰਕੇ ਦੇ ਦਿੰਨੇ ਆ। ਇਟਾਲੀਅਨ ਫੈਬਰਿਕ ਦੇ ਵਿੱਚ ਦੇ ਦਿੰਨੇ ਆ, ਪਲੇਨ 'ਚ ਦੇ ਦਿੰਨੇ, ਮੈਟੀ 'ਚ ਤੇ ਡੋਬੀ 'ਚ ਦੇ ਦਿੰਨੇ ਆ।
ਮਤਲਬ ਚੈੱਕ ਵੀ ਹੈਗੇ ਆ, ਲਾਈਨ ਵਾਲੇ ਵੀ ਹੈਗੇ ਆ, ਪਲੇਨ ਵੀ ਹੈਗੇ, ਜੋ ਵੈਰਾਈਟੀ ਲੈਣੀ ਮਿਲ ਜੂਗੀ।
ਭਾਜੀ ਸਾਰੇ ਤਰ੍ਹਾਂ ਦੀਆਂ ਕੁਆਲਿਟੀਆਂ, ਕਮੀ ਕਿਸੇ ਚੀਜ਼ ਦੇ ਨਹੀਂ ਆ।
ਅੱਛਾ, ਆ ਜਾਓ, ਆ ਜਾਓ, ਇੱਧਰ ਵੀ ਆ ਜਾਓ। ਆ ਮੈਂ ਦੇਖ ਰਿਹਾ ਵੀ ਕੁੜਤੇ ਪਜਾਮੇ ਹਰ ਤਰ੍ਹਾਂ ਦੇ ਰੰਗ ਸਾਰੇ ਹੀ, ਬਲੈਕ ਲੈ ਜਾਓ, ਵਾਈਟ ਲੈ ਜਾਓ, ਜਿਹੜੀ ਮਰਜ਼ੀ ਚੀਜ਼ ਲੈ ਜਾਓ। ਮੈਂ ਦੇਖ ਰਿਹਾ ਵੀ ਵਾਈਟ ਦੇ ਵਿੱਚ ਹੀ ਭਾਜੀ ਇੰਨੇ ਥਾਨ ਪਏ ਆ ਤੁਸੀਂ।
ਦੇਖੋ ਭਾਜੀ, ਵਾਈਟ ਦੇ ਵਿੱਚ ਸਾਡੇ ਕੋਲ ਕੁਆਲਿਟੀਆਂ ਗੀਜ਼ਾ ਕਾਟਨ ਦੀਆਂ, ਲੇਲਣ ਦੀਆਂ, ਮੈਟੀ ਦੀਆਂ, ਔਰ ਸਾਡੇ ਕੋਲੇ ਵਾਈਟ ਦੇ ਵਿੱਚ ਮਾਲਵੇ ਦੇ ਅੰਦਰ ਸਭ ਤੋਂ ਵੱਧ ਵਾਈਟ ਕੱਪੜਾ ਮਾਤੂ ਸ਼੍ਰੀ ਦਸਤਾਰ ਕੋਲੇ ਲੈ ਜਾਓ। ਚਾਹੇ ਤੁਸੀਂ ਲੇਲਣ ਲੈਣੀ, ਚਾਹੇ ਪੇਪਰ ਕਾਟਨ ਲੈਣੀ, ਵਾਈਟ ਦੇ ਵਿੱਚ ਹੀ ਸਾਡੇ ਕੋਲ 20 ਤੋਂ 25 ਵੈਰਾਈਟੀਆਂ। ਤੇ ਰੰਗਾ ਮੇਚੀ ਦੀ ਗੱਲ ਕਰਾਂ, ਆਹ ਚੈੱਕ ਕਰੋ ਜੀ ਰੰਗ। ਸਾਡੇ ਕੋਲੇ 700 ਰੁਪਏ ਦਾ ਕੁੜਤਾ ਪਜਾਮਾ ਭਾਜੀ, 700 ਰੁਪਏ ਮੀਟਰ ਨਹੀਂ, 700 ਰੁਪਏ ਦਾ ਕੁੜਤਾ ਪਜਾਮਾ।
ਮਤਲਬ ਜੇ ਕਿਸੇ ਨੇ ਕਰਨ ਔਜਲੇ ਵਾਲਾ ਕੁੜਤਾ ਪਜਾਮਾ ਲੈਣਾ, ਬੱਬੂ ਮਾਨ ਵਾਲਾ ਲੈਣਾ, ਰਣਜੀਤ ਬਾਵੇ ਵਾਲਾ ਲੈਣਾ, ਇੱਥੇ ਆ ਜਾਣ, ਸਾਰਾ ਸਮਾਨ ਮਿਲ ਜੂ।
ਬਿਲਕੁਲ ਭਾਜੀ, ਸਾਰਾ ਕੁਝ ਮਿਲ ਜੂਗਾ ਸਾਡੇ ਕੋਲੇ। ਕੁੜਤਾ ਪਜਾਮਾ 700 ਤੋਂ ਸ਼ੁਰੂ ਆ, 800, 900, 1000, 1200, 1500, 1600, 2000, 2500, 3000 ਤੱਕ ਦਾ ਕੁੜਤਾ।
ਮੈਂ ਤਾਂ ਇਹ ਵੀ ਸੁਣਿਆ ਵੀ ਕਹਿੰਦੇ ਜਿਹੜੇ MLA ਮੰਤਰੀ ਬੱਤੀਆਂ ਲਾ ਲਾ ਘੁੰਮਦੇ, ਉਹ ਵੀ ਇਹੀ ਕੱਪੜਾ ਪਾ ਰਹੇ ਆ, ਵੀ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਬਿਲਕੁਲ ਭਾਜੀ, ਮੈਂ ਕਹਿੰਦਾ ਇਹੀ ਪਾਉਂਦੇ ਆ, ਪੇਪਰ ਕਾਟਨ ਪਾਉਂਦੇ, ਕਹਿੰਦੇ ਵੱਟ ਨਾ ਪੈਣ, ਕੁੜਤਾ ਪਜਾਮਾ ਖੜਾ ਰਵੇ ਤੇ ਜਿੱਥੇ ਮੰਤਰੀ ਖੜਾ ਪਤਾ ਲੱਗੇ ਵੀ ਮੰਤਰੀ ਖੜਾ ਹੈ।
ਸੋ ਚਾਹੇ ਪੰਚ ਆ, ਸਰਪੰਚ ਆ, ਤੁਸੀਂ ਕੌਂਸਲਰ ਹੋ, ਆ ਜਾਓ, ਹਰ ਤਰ੍ਹਾਂ ਦੀਆਂ ਵੈਰਾਈਟੀਆਂ, ਰੇਟ ਘੱਟ ਆ, ਬਾਰ-ਬਾਰ ਕਹਿੰਦੇ ਆ। ਤੁਸੀਂ ਕਿਸੇ ਸ਼ੋਰੂਮ 'ਚ ਚੱਲ ਜਾਓ, ਵੱਡੇ ਵੱਡੇ ਬ੍ਰਾਂਡਾਂ ਜਾਂਦੇ ਹੋ, ਇਹ ਸ਼ਰਟਾਂ ਤੁਹਾਨੂੰ 5-5 ਹਜ਼ਾਰ, 6-6 ਹਜ਼ਾਰ, 7-7 ਹਜ਼ਾਰ 'ਚ ਮਿਲਦੀਆਂ, ਪਰ ਇੱਥੇ ਮਿੱਟੀ ਦੇ ਭਾਅ ਦੇਣਾ, ਮਿੱਟੀ ਦੇ ਭਾਅ। ਇੱਥੇ ਵੀ ਚੈੱਕ ਕਰ, ਲਿਖ ਕੇ ਲਾਇਆ 100% ਕਾਟਨ ਪ੍ਰੀਮੀਅਮ ਫੈਬਰਿਕ, ਵੀ ਪ੍ਰੀਮੀਅਮ ਚੀਜ਼ਾਂ ਤੁਹਾਨੂੰ ਦੇਣੀਆਂ ਬਹੁਤ ਸਸਤੀਆਂ। ਮਤਲਬ ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਆ, ਤੁਸੀਂ ਇਹ ਵਿੱਚ ਵੀ ਚੈੱਕ ਚੁੱਕ ਲੈ ਲਓ, ਲਾਈਨਾਂ, ਪਲੇਨ, ਪ੍ਰਿੰਟਡ, ਸਾਰੀ ਵੈਰਾਈਟੀ ਮਿਲ ਜਾਂਦੀ ਆ। ਚੈੱਕ ਕਰ ਲਓ, ਰੰਗ ਰੂੰਗ ਸਾਰੇ ਹੈਗੇ ਆ।
ਸ਼ੇਰਵਾਨੀਆਂ ਦਿਖਾ ਦਿਓ, ਜਿਹੜੀ ਤੁਸੀਂ ਦੱਸਿਆ 6500 7000 ਬਾਜ਼ਾਰ 'ਚ ਰੈਂਟ ਹੈ, ਪਰ ਅਸੀਂ 6000, 7000, 5000 'ਚ ਸ਼ੇਰਵਾਨੀ ਤਿਆਰ ਕਰਕੇ ਦੇ ਦਿੰਨੇ ਆ।
ਸੋ ਜਿੱਦਾਂ ਕੋਟ ਪੈਂਟਾਂ ਦੇ ਵਿੱਚ ਕੁੜਤੇ ਪਜਾਮੇ 'ਚ ਡਿਜ਼ਾਈਨ ਬਹੁਤ ਆ, ਆ ਚੈੱਕ ਕਰਾਓ। ਸ਼ੇਰਵਾਨੀਆਂ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ, ਬਹੁਤ ਸਾਰੇ ਕਲਰ, ਪਰ ਗਾਰੰਟੀ ਆ ਵੀ 6500 ਰੁਪਏ ਤੋਂ ਅਸੀਂ ਸ਼ੁਰੂ ਕਰ ਦਿੰਦੇ ਆ। ਰੇਂਜ ਤੁਹਾਨੂੰ ਅਸੀਂ ਬਹੁਤ ਸਾਰੀ ਦੇਣੀ ਆ।
ਦੇਖੋ ਜੀ, ਬਲੇਜ਼ਰ ਦੀ ਸਭ ਤੋਂ ਵੂਲ ਦੀ ਕਹਿੰਦੇ ਧੁੰਦਾਂ ਵਾਲੀ ਠੰਡ ਆ ਗਈ ਹੁਣ। ਧੁੰਦਾਂ ਦੇ ਵਿੱਚ ਲੌਂਗ ਕੋਟ ਬਣਾਉਣਾ ਕਿਸੇ ਨੇ, ਕਿਸੇ ਨੇ ਕੋਟ ਪੈਂਟ ਬਣਾਉਣਾ, ਇਹ ਪਿਓਰ ਵੂਲ ਦੀਆਂ ਆਈਟਮਾਂ, ਨੈਚੁਰਲ ਪਿਓਰ ਵੂਲ ਦੀਆਂ ਆਈਟਮਾਂ ਵਾ, ਜਿਸ 'ਚ ਤੁਹਾਨੂੰ ਠੰਡ ਨਹੀਂ ਲੱਗੂਗੀ, ਇਹ ਸਾਡੀ ਗਰੰਟੀ। ਔਰ ਕੱਪੜਾ ਵੀ ਬੇਮਿਸਾਲ ਆ। ਬਾਜ਼ਾਰ ਦੇ ਵਿੱਚ 5-5 6-6 ਹਜ਼ਾਰ ਦੇ ਵੂਲ ਦੇ ਬਲੇਜ਼ਰ ਮਿਲਦੇ ਆ, ਪਰ ਅਸੀਂ 2000 2500 ਦੇ ਵਿੱਚ ਰੈਡੀ ਕਰਕੇ ਦੇ ਦਾਂਗੇ।
ਸੋ ਆ ਜਾਓ ਤੁਸੀਂ, ਆਉਣਾ ਕਿੱਥੇ ਹੈਗਾ? ਮਾਤੂ ਸ਼੍ਰੀ ਦਸਤਾਰ ਆਉਣਾ, ਬਾਘਾ ਪੁਰਾਣਾ ਮੋਗਾ ਰੋਡ ਤੇ ਆਉਣਾ। ਪੱਗਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ, 550 ਤੋਂ ਵੱਧ ਪੱਗਾਂ ਦੇ ਰੰਗ ਆ। 3 ਮਹੀਨੇ ਦੀ ਗਾਰੰਟੀ ਠੋਕ ਕੇ ਦਿੰਦੇ ਆ, ਰੰਗ ਫੇਟ ਹੋ ਜਾਵੇ, ਖਰਾਬ ਹੋ ਜਾਵੇ ਤਾਂ ਬਦਲ ਕੇ ਨਵੀਂ ਲੈ ਜਾਓ। ਟਾਈਆਂ ਹਰ ਇੱਕ ਤਰ੍ਹਾਂ ਦੀਆਂ, ਚਾਹੇ ਤੁਸੀਂ ਆਪਣੀਆਂ ਸ਼ਰਟਾਂ ਨਾਲ ਮੈਚਿੰਗ ਕਰਨੀ ਆ, ਤੁਸੀਂ ਆਪਣੀਆਂ ਪੱਗਾਂ ਨਾਲ ਮੈਚ ਕਰਨੀ ਆ, ਕੋਟ ਪੈਂਟਾਂ ਨਾਲ ਮੈਚ ਕਰਨੀ ਆ, ਹਰ ਇੱਕ ਵੈਰਾਈਟੀ ਤੁਹਾਨੂੰ ਮਤਲਬ ਇੱਕੋ ਛੱਤ ਹੇਠਾਂ ਮਿਲਦੀ ਆ। ਇਸ ਤੋਂ ਇਲਾਵਾ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਦੇ ਵਿੱਚ ਇੰਨੀ ਜ਼ਿਆਦਾ ਰੇਂਜ ਆ, ਇੰਨਾ ਰੇਟ ਘੱਟ ਆ, ਫਾਇਦਾ ਹੋਣਾ ਤੁਹਾਡਾ। ਛੇਤੀ ਪਹੁੰਚ ਜਾਓ ਬਾਘੇ ਪੁਰਾਣੇ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਨੰਬਰ ਸਕਰੀਨ ਤੇ ਆ, ਐਡਰੈਸ ਦਿੱਤਾ ਹੋਇਆ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਬਾਘਾ ਪੁਰਾਣਾ।